ਸਾਡੇ ਨਾਲ ਓਏ
ਹੂੰ
ਪੈਗ ਪਾ ਹੋਰ।
ਬਹੁਤ ਹੋ ਗਈ ਆ, ਦੂਜੀ ਬੋਤਲ ਵੀ ਅੱਧੀ ਖਿੱਚ ਗਏ ਆਪਾਂ।
ਉਹ ਮੈਨੂੰ ਗਮ ਬਹੁਤ ਆ ਓਏ, ਮੇਰਾ ਸਾਲਾ ਆਪਣੇ ਬੁੜੇ ਕੰਜਰ ਨੇ ਨਾ ਘਰ ਉਜਾੜਤਾ ਵਸਣ ਤੋਂ ਪਹਿਲਾਂ।
ਤੇ ਫਿਰ ਇਹ ਪੀ ਪੀ ਕੇ ਸਾਲਾ ਗਮ ਥੱਲੇ ਨੱਪਿਆ ਜਾਊ।
ਉਹ ਨਹੀਂ ਪਤਾ ਸਰ ਸਾਲਾ ਗਮ ਜ਼ਿੰਦਗੀ 'ਚ ਪਹਿਲੀ ਵਾਰ ਜਨਾਨੀ ਦੇ ਦਰਸ਼ਨ ਹੋਏ ਓਏ। ਪਿਆਰ ਸੀ ਦਿਲੋਂ, ਜੱਟ ਦਿਲ ਆ ਗਿਆ ਉਹਦੇ ਤੋਂ।
ਸਾਲਾ ਉਹਦਾ ਦਿਲੋਂ ਪਿਆਰ ਸੀ, ਆਹ ਪੀ ਪੀ ਕੇ ਮੈਨੂੰ ਲੱਗਦਾ ਤੂੰ ਲੀਵਰ ਵੀ ਗਾਲ ਲੈਣਾ।
ਜਿਹਦਾ ਪਿਓ ਐਡਾ ਗਲਿਆ ਹੋਵੇ। ਮੇਰੀ ਗੱਲ ਸੁਣ ਸਾਡੇ ਨਾਲ ਓਏ,
ਹੂੰ
ਬੁੜਾ ਮਾਰਦੀ ਆਪਣਾ
ਬੁੜਾ ਤਾਂ ਇੱਕ ਦਿਨ ਮਾਰਨਾ ਹੀ ਪੈਣਾ।
ਤੇ ਮੇਰਾ ਸਾਲਾ ਰੱਬ ਇਹਨੂੰ ਮਾਰਦਾ ਕੋਈ, ਆਪ ਹੀ ਰੱਬ ਹੀ ਮਾਰਦਾ। ਉਹ ਲੋਕਾਂ ਦੇ ਪਿਓ ਕਿੰਨੇ ਵਧੀਆ ਓਏ, ਆਪਣੇ ਵਾਲਾ ਕੰਜਰਾ।
ਵੇ ਪੁੱਤ, ਮੇਰੀ ਗੱਲ ਸੁਣੋ, ਇੱਕ ਤਾਂ ਤੁਹਾਡਾ ਪਹਿਲਾਂ ਹੀ ਪਿਓ ਕੰਜਰ ਸੀ ਹੈ, ਉੱਤੋਂ ਤੁਸੀਂ ਆਹ ਕੰਮ ਲੱਗੇ ਕਰਨ। ਵੇ ਮੇਰੀ ਗੱਲ ਸੁਣੋ, ਤੂੰ ਹੀ ਸਮਝਾ ਦੇ ਕੁਛ, ਤੂੰ ਤਾਂ ਇਹ ਕੁਛ ਕਰਦਾ ਹੀ ਕਰਦਾ ਸੀ। ਤੇ ਪਹਿਲਾਂ ਮੇਰੀ ਗੱਲ ਸੁਣੋ, ਲੋਕ ਇਹਨੂੰ ਰਿਸ਼ਤਾ ਕਰਨ ਨੂੰ ਤਾਂ ਤਿਆਰ ਆ ਵੀ ਇਹ ਕੋਈ ਨਸ਼ਾ ਨਹੀਂ ਕਰਦਾ।
ਬੇਬੇ
ਸਮਝਾ, ਇਹਦੇ ਕਾਨੇ 'ਚ ਪਾ ਕੋਈ ਗੱਲ।
ਮੈਂ ਇਹਨੂੰ ਕਿਹਾ ਸੀ, ਇਹ ਹਟਦਾ ਹੀ ਨਹੀਂ, ਫਿਰ ਮੈਂ ਕੀ ਕਰਾਂ?
ਕੰਜਰ ਬੁੜੇ ਦੇਖੋ ਯਾਰ ਸਾਡੇ ਲਾ। ਬੇਬੇ ਤੂੰ ਰੰਡ ਕੱਟ ਲਈ ਮਾਰ ਲੈਂਦੇ, ਮੈਂ ਮਾਰ ਦਿੰਦਾ ਉਹ ਸਾਡੇ ਨਾਲ, ਤੂੰ ਵਿਆਹ ਕਰਾ ਲੈ।
ਉਹ ਬਹਿ ਜਾ ਯਾਰ।
ਸਾਲਾ ਇੱਕ ਤਾਂ ਸੌਖਾ ਹੋ ਜੂ।
ਵੇ ਕਿਉਂ ਕਿਉਂ ਇਹੋ ਜਿਹੇ ਕੰਮ ਕਰਦਾ? ਉਹ ਕੋਈ ਗੱਲ ਨਹੀਂ, ਉਹ ਕੁੜੀ ਨਾਲ ਗੱਲ ਕਰ ਲੋ। ਵੇ ਵਿਆਹ ਕਰਾ ਕੇ ਅੱਡ ਹੋ ਜੀ।
ਮੈਂ ਜਾ ਕੇ ਆਇਆ, ਕਰਕੇ ਆਇਆ, ਮੈਂ ਤਾਂ ਉਹਦੇ ਹੱਥ ਪੈਰ ਜੋੜ ਕੇ ਆਇਆ, ਉਹ ਨਹੀਂ ਮੰਨਦੀ।
ਬੇਬੇ ਇਹਨੇ ਕਰਤੂਤ ਹੀ ਇਹੋ ਜਿਹੀ ਕਰੀ, ਉਹ ਗੱਲ ਹੀ ਨਹੀਂ ਸੁਣਦੀ।
ਮੇਰਾ ਸਾਲਾ ਪੰਜ ਸੱਤ ਕਿੱਲੇ ਦਵਲ ਕੇ ਲਿਆ ਬਾਪੂ ਉਹਦੀ, ਮੈਂ ਤਾਂ ਮਸਾਂ ਭੱਜ ਕੇ ਜਾਨ ਬਚਾਈ ਆ ਕੰਜਰ ਤੋਂ।
ਇਹ ਤਾਂ ਹੈ ਹੀ ਕੰਜਰ, ਕੀ ਕਰੀਏ ਹੁਣ ਇਹਦਾ ਦੱਸ?
ਇਹਨੂੰ ਜ਼ਹਿਰ ਜੂਰ ਦੇ ਦਈਏ।
ਯਾਰ ਦੇ ਕੇ ਤੇ ਜੇ ਆਪਾਂ ਫਸ ਗਏ ਫੇਰ?
ਬੇਬੇ ਹੁਣ ਵੀ ਤਾਂ ਫਸੇ ਫਸਾਈ ਆ।
ਬੇ ਹੁਣ ਗੱਲ ਸੁਣੋ ਮੇਰੀ, ਹੁਣ ਤਾਂ ਜ਼ਿੰਦਗੀ ਕੱਟੀ ਜਾਂਦੇ ਆਪਾਂ, ਮੁੜ ਕੇ ਤੁਹਾਨੂੰ ਵੀ ਤਾਂ ਪਤਾ ਹੈ।
ਚੱਲ ਬੱਸ ਛੱਡ ਯਾਰ।
ਤੇ ਸਮਝਾ ਇਹਨੂੰ, ਨਾ ਕਰੋ ਇਹੋ ਜਿਹੇ ਕੰਮ, ਰਿਸ਼ਤਾ ਤਾਂ ਹੋ ਹੀ ਜਾਣਾ।
ਚੱਲ ਕੋਈ ਨਹੀਂ ਬੇਬੇ, ਐ ਹੋ ਚੱਲ ਯਾਰ ਉੱਠ।
ਆਪ ਮੇਰੇ ਗੱਲ ਸੁਣ, ਜਦੋਂ ਆਪਣਾ ਪਿਓ ਕੰਜਰ ਉਹ ਜੇ ਕੰਮ ਕਰ ਸਕਦਾ, ਅਸੀਂ ਤਾਂ ਘੁੱਟ ਸ਼ਰਾਬ ਪੀਤੀ ਬੇਬੇ, ਉਹਨੂੰ ਵੀ ਕਿਹਾ ਕਰ।
ਆ ਕੋਈ ਕੋਈ ਨਹੀਂ ਬੇਬੇ।
ਉਹ ਤੁਸੀਂ ਫਿਰ ਆਪਦੇ ਪਿਓ ਵਰਗੇ ਬਣਨਾ।
ਬੇਬੇ
ਇੱਥੇ ਬੈਠੀ ਕਰਦੀ ਐ, ਮੈਂ ਤੈਨੂੰ ਘੰਟੇ ਦਾ ਡਿੱਕੀ ਜਾਂਦਾ ਅੰਦਰ। ਉਹ ਮੇਰਾ ਸਿਰ ਪੱਟ ਜਾਂਦਾ, ਸਿਰ ਨਾਪਾ ਜਾ ਮਾੜਾ ਜਿਹਾ।
ਬੇ ਪਰੇ ਮਰ
ਆ ਜਾ, ਆ ਜਾ।
ਚੱਲ। ਜੇ ਮੈਨੂੰ ਕਵੇ ਨਾ ਮੇਰਾ ਗਲਾ ਨੱਪ ਦੇ, ਤਾਂ ਮੈਂ ਗਲਾ ਨੱਪਦਾ ਇਹਦਾ।
ਮੇਰੇ ਸਾਲੇ ਨੇ ਕਿਵੇਂ ਨਾਭੀ ਚਾਦਰਾ ਬੰਨਿਆ।
ਇਹਨਾਂ ਨੂੰ ਹੈ ਨਹੀਂ ਚੜੀ ਲੀਤੀ ਦੀ, ਉਹ ਬੁੜੀ ਵੀ ਤੁਰ ਗਈ ਪਿੱਛੇ ਉਹਦੇ। ਇਹਨਾਂ ਦਾ ਨਾ ਮੇਰੇ ਸਾਹ ਦਾ ਘਰ, ਮੇਰੇ ਗੱਲ ਸੁਣ, ਸਾਡੇ ਵਾਲਾ ਆਪ ਆਪਣੀ ਬੁੜੀ ਦਵਾ ਲਗੇ। ਪਤਾ ਕੀ ਚੱਕਰ ਆ ਇਹਦਾ? ਮੇਰੇ ਸਾਲ ਦਾ ਘਰ ਵਸਿਆ ਤਾਂ ਆਪਣਾ ਵਸਣ ਨਹੀਂ ਦਿੰਦਾ। ਉਹ ਵਾਲਾ ਨਜ਼ਾਰੇ ਲੈਂਦੇ ਆ।
ਮੈਨੂੰ ਲੱਗਦਾ ਬੁੜੀ ਦਾ ਬਾਈ ਕੀ ਲੋੜ ਨਹੀਂ, ਮੈਂ ਲੱਗਦਾ ਆਪਾਂ ਬੁੜਾ ਹੀ ਮਾਰ ਦਈਏ, ਸਿਰ ਪਾਈ ਦੇ।
ਉਹ ਨਹੀਂ ਯਾਰ, ਬੁੜੀ ਵੀ ਉਹ ਜੇ ਵੇਖ ਲਓ, ਜਵਾਕ ਬਾਹਰ ਬੈਠੇ ਆ, ਉਹ ਕੰਜਰ ਨਾਲ ਉੱਡ ਗਈ।
ਉਹ ਪਹਿਲਾਂ
ਉਹ ਕੋ ਲਾ ਲਾ ਸਾਡੇ ਨਾਲ ਮੇਰੀ ਗੱਲ ਸੁਣ ਲਾ ਓਏ। ਬੁੜਾ ਭਾਵੇਂ ਆਪਣਾ ਜਮਾ ਕੰਜਰ ਆ, ਆਪਾਂ ਭਰਾਵਾਂ ਨੇ ਪੂਰੇ ਪਿਆਰ ਨਾਲ ਰਹਿਣਾ। ਹਾਂ, ਇੱਕ ਦੂਜੇ ਨਾਲ ਵਫਾਦਾਰ ਰਹਿਣਾ।
ਉਹ ਗੱਲ ਨਹੀਂ ਕੋਈ ਨਹੀਂ ਬਾਈ,
ਹਾਂ, ਲੋਕੀ ਨਾ ਆਪਣੇ ਬੁੜੇ ਨੇ ਆਪਣੀ ਥੂ ਥੂ ਕਰਾ ਰੱਖੀ ਆ, ਆਪਾਂ ਭਰਾ ਸਾਡੇ ਵਾਲਾ।
ਉਹ ਭਰਾ ਦਾ ਭਰਾ ਹੀ ਰਵਾਂਗੇ, ਕਿਉਂ ਟੈਨਸ਼ਨ ਲਈ ਨਾ ਤੂੰ?
ਹੂੰ ਬਸ ਆਪਾਂ ਭਰਾ ਯਾਰ।
ਤੂੰ ਬਹੁਤ ਪੀ ਲਈ, ਬੱਸ ਕਰ ਜਾ, ਮੇਰੇ ਆਖੇ ਤਾਂ ਲੱਗ ਜਾ ਕਰ ਯਾਰ।
ਤੂੰ ਮੇਰਾ ਬਾਈ ਆ ਓਏ, ਬਾਈ ਆ, ਤੇਰਾ ਪਿਆਰ ਨਾ ਚੱਟ ਬਹੁਤ ਕਰ। ਉਹ ਮੇਰੇ ਸਾਲ ਦਾ ਸਾਡੇ ਲਈ ਸਹੇਲੀ ਨੇ ਬਹੁਤ ਲੂ ਪੀਤਾ, ਇਕੱਠੇ ਨਹੀਂ ਉੱਠ ਦਿੰਦੀ। ਉਹ ਸਾਡੇ ਨਾਲ ਮੇਰੀ ਗੱਲ ਸੁਣ, ਤੂੰ ਨਾ ਮੇਰਾ ਵੀਰ ਠੰਡਾ ਲੈ ਫੜ ਕੇ ਪੂਰਾ ਚੀੜਿਆ।
ਤੂੰ ਹੋਰ ਨਾ ਕੋਈ, ਮੈਂ ਠੰਡਾ ਲੈ, ਠੀਕ ਆ?
ਉਹ ਆ ਜਮਾ ਨਹੀਂ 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 ਬਿੰਦੂ, ਨਹੀਂ ਬਿੰਦੂ।
ਪੀਵੀ ਨਾ।
ਗਿਆ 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 ਗਿਆ। ਹੈਲੋ,
ਤਰਸੇਮ ਜੀ?
ਉਹ ਸਾਡੇ ਹੈ ਨਹੀਂ ਬਰਸੀਨ ਬਰਸੂਨ, ਸਾਡੇ ਆਪਦੇ ਪੱਠੇ ਰੋਕੀ ਹੈ, ਕਿਹੜੀ ਬਰਸੀਨ ਆ?
ਨਹੀਂ ਭਾਈ, ਤਰਸੇਮ ਨਾਲ ਗੱਲ ਕਰਨੀ ਹੈ, ਤਰਸੇਮ ਜੀ ਨਾਲ।
ਤੇ ਤੁਸੀਂ ਬੋਲਦੇ ਕੌਣ ਆ?
ਮੈਂ ਬੇਬੀ ਬੋਲਦੀ ਆ।
ਉਹ ਮੇਰੀ ਬੀਬੀ ਤੋਂ ਮੇਰੇ ਬਾਪੂ ਕੋਲੇ ਆ, ਹੁਣ ਤੂੰ ਕਿਹੜੀ ਬੀਬੀ ਆ?
ਵੇ ਬੀਬੀ ਨਹੀਂ, ਬੇਬੀ।
ਅੱਛਾ ਬੇਬੀ, ਫਿਰ ਆ ਮੇਰਾ ਅਸਲਾ ਸਾਡੇ ਵਾਲਾ ਬੇਵਾ ਕਾਹਤੋਂ ਲਿਖੀ ਬੈਠਾ ਹੈ?
ਹੈਂ?
ਹੋਰ
ਕੋਈ ਨਹੀਂ, ਹੁਣ ਲਾਉਣ ਦੇ ਮਰ ਜਾਣੇ ਨੂੰ ਮੈਨੂੰ ਫੋਨ, ਦੱਸੋ ਇਹਨੂੰ ਮੈਂ ਪਤਾ। ਇਹਨੂੰ ਸਮਝਾ ਦੀ, ਮੈਨੂੰ ਫੋਨ ਨਾ ਲਾ ਲਿਆ ਇਸ ਤੋਂ ਬਾਅਦ ਚ।
ਠੀਕ ਹੈ ਜੀ, ਠੀਕ ਹੈ ਜੀ।
ਦੇਖੀ ਇਹਦਾ ਮੈਂ ਹਾਲ ਕੀ ਕਰਦੀ।
ਵਧੀਆ ਹੋਇਆ ਮੇਰੇ ਸਾਲੇ ਦਾ ਭਰਾਵਾਂ ਨੂੰ ਇਕੱਠੇ ਨਹੀਂ ਉੱਠਦੇ ਜੀ ਸਾਡੇ ਵਾਲਾ ਨਾ ਮੇਰਾ ਸਾਲਾ ਫਸਾਈ ਫਿਰਦਾ ਓਏ, ਉਹਨੂੰ ਪਤਾ ਵੀ ਨੀ ਲੱਗਦਾ ਮੇਰੇ ਸਾਲ ਆਹ ਕੀ ਸਾਡੇ ਵਾਲਾ ਫੋਨ ਤੇ ਗਧੀ ਲਈ ਫਿਰਦਾ ਓਏ।
ਘੋੜੀ ਆ।
ਹਾਏ ਹਾਏ ਬੇ ਗੱਲ ਸੁਣੋ ਮੇਰੀ, ਮੈਂ ਤਾਂ ਪਤਾ ਨਹੀਂ ਕੀ ਹੋ ਗਿਆ, ਮੈਂ ਤਾਂ ਢਿੱਡ 'ਚ ਦਰਦ ਬਹੁਤ ਹੋਈ ਜਾਂਦਾ ਸੱਚੀ।
ਅੱਛਾ ਘੋੜੀ ਆ।
ਓਹੋ ਹਾਏ ਓਹੋ
ਤੈਨੂੰ ਮੇਰਾ ਸਾਲਾ ਮੈਂ ਕਿਹਾ ਸੀ ਉਹਦੇ ਨਾਲ ਭਾਸਵਾਂ ਜਿਹਾ ਲੁਕੋ ਦੇ, ਬੁੜੀ ਮਾਰੂ ਕਿਸੇ ਤੈਨੂੰ।
ਮੇਰੀ ਗੱਲ ਸੁਣ, ਤੂੰ ਐਂ ਕਰ, ਬੇਬੇ ਨੂੰ ਦਵਾਈ ਦੂਈ ਦਵਾ ਲਿਆ, ਕੰਜਰਾ ਆਪਣੇ ਪੱਲੇ ਕੱਲੀ ਬੁੜੀ ਆ ਜਿਹੜੀ ਰੋਟੀਆਂ ਖਵਾਈ ਜਾਂਦੀ ਆ।
ਹਾਏ ਹਾਏ
ਇਹ ਕਿਹੜਾ ਪੰਗੇ ਲੈਣੋਂ ਹਟਦੀ ਆ।
ਜਾਂ ਤੂੰ ਦਵਾਈ ਦਵਾ ਕੇ ਲਿਆ,
ਆ ਜਾ ਮਾਂ, ਆ ਜਾ
ਚੱਲ ਹਾਏ ਹਾਏ
ਜਾਂ ਲੈ ਲੈ। ਕਿ ਮੇਰੀ ਗੱਲ ਸੁਣ, ਕਿ ਚਾਈ ਦੇ ਡਾਕਟਰ ਦੇ ਲਈ ਟੈਸਟ ਟੂਸਟ ਕਰਾ ਦੀ ਬੇਬੇ ਦੇ।
ਆ ਜਾਵੇ ਛੇਤੀ ਆ ਜਾ।
ਹਸਪਤਾਲ ਜਾ।
ਮੇਰਾ ਸਾਲਾ ਬੁੜਾ ਵੀ ਨਾ ਭਸਮਾ ਖਾ ਕੇ ਭਸਮਾ ਸੋਰੀ ਬਣਿਆ ਰਹਿੰਦਾ, ਬੜਾ ਲਹੂ ਪੀਤਾ ਯਾਰ ਨੇ। ਕਿੱਥੋਂ ਕਿੱਥੋਂ ਰੋਕਿਆ ਸਾਲਾ, ਕਦੇ ਤੀਵੀਂ ਦਾ ਲਾਂਭਾ, ਕਦੇ ਕਿਸੇ ਦਾ ਕੋਈ ਲਾਂਭਾ, ਕਦੇ ਪੰਸਾਰੀ ਦੇ ਜਾ ਵੜੂ, ਕਦੇ ਕੁਛ ਲਿਆਊ, ਕਦੇ ਮੁਰੱਬਾ ਲਿਆਊ। ਇਹਨੇ ਬੜਾ ਤਪਾਇਆ, ਮੈਨੂੰ ਲੱਗਦਾ ਇਹ ਕਿਸੇ ਦਿਨ ਕਰਨਾ ਪਊ ਹਿਸਾਬ ਚ। ਤਾਂ ਮੇਰਾ ਸਾਲਾ ਮੱਝ ਵਾਲੇ ਸੰਗਲ ਨਾਲ ਵੀ ਨਹੀਂ ਲੋਟ ਆਉਣਾ।
ਚੱਲ ਕੋਈ ਨਹੀਂ, ਵੇਹਣਿਆ ਬੇਬੇ ਨੂੰ ਡਾਕਟਰ ਕੀ ਆਂਦਾ, ਆਉਣ ਦੇ ਸਾਡੇ ਵੱਲ ਨੂੰ, ਕਰਦਾ ਉਹਦੇ ਨਾਲ ਰਹਿ। ਇਹਨੂੰ ਲਾ ਕੇ ਸੰਗਲ ਨਾ ਕਿਤੇ ਦੂਰ ਜੰਗਲ ਜੰਗਲ 'ਚ ਹੀ ਛੱਡ ਅੱਗੇ, ਆਪੇ ਸਾਲਾ ਕੋਈ ਸ਼ੇਰ ਚੀਤਾ ਖਾ ਜੂ ਉੱਥੇ, ਪਰੇ ਮਗਰੋਂ ਲੈ ਜੂ।
No, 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 no. ਆਹ ਅਗਰ ਸਾਡੇ ਨਾਲ ਮੂੰਹ ਅੱਡੀ ਜਾਂਦਾ ਸਾਲਾ, ਘਰ ਦੇ ਜੀ ਵੀ ਪੂਰੇ ਆ। ਓਏ ਉਹ ਕੀ ਹੋ ਗਿਆ ਸਾਡੇ ਨਾਲ ਓਏ?
ਆ ਤੇਰਾ ਬੇੜਾ ਬਹਿ ਗਿਆ, ਹੋਰ ਕੀ ਹੋ ਗਿਆ?
ਉਹ ਮੇਰਾ ਸਾਲਾ ਮੇਰਾ ਬੇੜਾ ਕਹਿਣਾ ਬਹਿ ਗਿਆ ਓਏ।
ਆ ਦੇਖ, ਆ ਮੇਰੀ ਸਹੇਲੀ ਨਾਲ ਕਿੰਨਾ ਚਿਰ ਗੱਲ ਕਰੀ ਆ, ਤੂੰ ਕੀ ਕਿਹਾ ਉਹਨੂੰ?
ਉਹ ਮੈਨੂੰ ਨਹੀਂ ਪਤਾ ਭਰਾ, ਮੈਂ ਤਾਂ ਗੱਲ ਨਹੀਂ ਕਰੀ, ਕਿੰਨਾ ਟਾਈਮ ਹੋ ਗਿਆ, ਤੂੰ ਕਰੀ ਹੋਊਗੀ।
ਆ ਮੋਬਾਈਲ ਤੇ ਵੇਖ ਲੈ, ਰਾਤ ਕਿੰਨਾ ਚਿਰ ਗੱਲ ਕਰੀ ਤੂੰ ਇਹਨਾਂ
ਉਹ ਮੈਨੂੰ ਐ ਲੱਗਦਾ ਓਏ ਰਾਤ ਤੂੰ ਹੀ ਕਹਿੰਦਾ ਸੀ, ਪਹਿਲੇ ਤੋੜਾ ਹੀ ਪੀਵਾਂ ਘਰ ਦੀ ਸੌਂ ਫੇਰ ਭਾਈ ਫਿਰਦਾ ਸੀ।
ਪੀ ਕੇ ਫਿਰ ਮੋਗ ਵਾਲੀ ਪਾਥੀ ਦਾ ਪੱਥਿਆ ਕਰਨਾ। ਫਿਰ ਤੈਨੂੰ ਕਿਹਨੇ ਕਿਹਾ ਸੀ ਭੌਂਕਣ ਨੂੰ?
ਹੁਣ ਕੀ ਹੋਇਆ? ਉਹ ਨਾ ਕੀ ਆਂਦੀ ਉਹ?
ਕਹਿਣਾ ਕਿ ਅਗਲੀ ਗੱਲ ਹੀ ਨਹੀਂ ਕਰਦੀ ਮੇਰੇ ਨਾਲ ਹੁਣ।
ਚੱਲ ਮੇਰੀ ਗੱਲ ਸੁਣ ਸਾਡੇ ਨਾਲ ਸੁਣ, ਚੱਲ ਜੋ ਗਲਤੀ ਹੋ ਗਈ ਹੋ ਗਈ, ਆਪਾਂ ਵਿਚੋਲਣ ਕੋਲੇ ਚੱਲਦੇ ਹਾਂ ਦੋਨੇ। ਸੁਣ ਤਾਂ ਲੈ ਪਹਿਲਾਂ, ਸੁਣ ਲਈ, ਨਾਲੇ ਮੇਰਾ ਘਰ ਵਸ ਜੂ, ਮੈਂ ਆਪੇ ਤੇਰਾ ਵਸਾ ਦੂੰ, ਮੈਂ ਮੈਂ ਆਪੇ ਬਣਾਉ ਤੇਰੀ ਸਹੇਲੀ ਨੂੰ। ਚੱਲ ਵੜ ਵਿਚੋਲਣ ਕੋਲੇ। ਨਾ ਭਾਈ, ਵੱਡਾ ਭਾਈ, ਵੱਡਾ ਵੱਡਾ ਭਾਈ, ਵੱਡਾ ਭਾਈ ਫਿਰ ਉਹ ਯਾਰ ਤੇਰਾ ਦਿਲੋਂ ਤਾਂ ਨਹੀਂ ਮਾੜਾ ਚਾਹੁੰਦਾ। ਆ ਜਾ ਬਾਈ ਬਣ ਕੇ ਵਿਚੋਲਣ ਕੋਲ ਚੱਲ।
ਮੈਂ ਨਹੀਂ ਆਂਦਾ ਯਾਰ।
ਆ ਜਾ ਯਾਰ ਬਾਈ, ਬਾਈ ਨੀ ਫਿਰ ਫਿਰ ਤੇਰਾ ਘਰ ਮੈਂ ਵਸਾਊਂ, ਗਰੰਟੀ।
ਪੱਕਾ
ਪੱਕਾ ਆ, ਸਹੁੰ ਲੱਗੇ, ਸਹੁੰ ਵੱਡੇ ਮਹਾਰਾਜ ਦੀ, ਨਾ ਨਹੀਂ ਮੁਕਰਦਾ।
ਮੁੱਕਰੀ ਨਾ
ਬਾਈ ਪੈਰੇ ਫੜਨੇ ਪਏ ਨਾ, ਮੈਂ ਤੇਰੀ ਸਹੇਲੀ ਨੂੰ ਬਣਾ ਦੂੰਗਾ ਯਾਰ। ਚੱਲ ਵੜ ਬਾਈ ਬਣ ਕੇ ਆ ਜਾ ਓਏ। ਇੱਕ ਤਾਂ ਇੱਕ ਤਾਂ ਕੰਜਰਾ ਬੁੜਾ ਹਰਾਮੀ ਹੋ ਗਿਆ, ਤੂੰ ਹੋ ਗਿਆ ਓਏ।
ਤੂੰ ਮੁੱਕਰ ਨਾ ਜਾਈ।
ਨਹੀਂ ਮੁੱਕਰਦਾ, ਆ ਜਾ। ਵੱਡਾ ਭਰਾ ਹੋ ਗਿਆ ਐ ਕਰਦਾ। ਆ ਚੱਲ ਗਿਆ ਓਏ, ਆ ਜਾ। ਤੇਰੇ ਰੱਖਣ ਦੇ ਵਿਚਾਲਾ,
ਤੂੰ ਹੀ ਬਚਾ ਲਾ, ਤੇਰੇ ਰੱਖਣ
ਵੀ ਆਵਾਜ਼ ਜੀ ਕਿੱਥੋਂ ਆਈ
ਤੇਰੇ ਰੱਖਣ ਦੇ
ਦੇ ਹੀ ਆ ਉਹ,
ਜਾਂਦੀ ਆ?
ਵਿਚਾਲਾ, ਤੇਰੇ ਰੱਖਣ ਦੇ ਵਿਚਾਲਾ।
ਬਚਾ ਲਾ, ਤੇਰੇ ਰੱਖਣ ਦੇ ਹੀ ਆ ਉਹ।
ਵੇ ਤੁਸੀਂ ਕਿਵੇਂ?
ਭੱਬ ਗਏ ਉਹ ਰਿਸ਼ਤੇ ਬਾਰੇ ਆਈ ਸੀ, ਰਿਸ਼ਤਾ ਕਰਾ ਦੇ ਹੁਣ।
ਆ ਰਿਸ਼ਤਾ ਕਰਵਾ ਦੇ। ਉਦੋਂ ਤੁਹਾਡੇ ਘਰੇ ਗਈ ਸੀ, ਉਦੋਂ ਤਾਂ ਕਹਿੰਦੇ ਅਸੀਂ ਹਜੇ ਸੋਚ ਕੇ ਦੱਸਾਂਗੇ।
ਉਹ ਨਹੀਂ ਨਹੀਂ ਭੱਬ ਗਏ, ਉਹ ਤਾਂ ਨਾ ਅਸੀਂ ਤੇਰਾ ਬਦਲਾ ਲੈਣਾ ਸੀ। ਅਸੀਂ ਕਹਿੰਦਾ ਵੀ ਬਾਪੂ ਨੇ ਇੱਕ ਵਾਰੀ ਹੋਰ ਕੁੱਟ ਲਈਏ, ਉਹ ਤਾਂ ਤੈਨੂੰ ਸੀ ਕਿ ਖੜ ਜਾ, ਤਸੱਲੀ ਕਰਾਉਣੀ ਸੀ ਉਹਦੀ।
ਅੱਛਾ।
ਭਾਬੀ ਤੈਨੂੰ ਸੋਚਣ ਨੂੰ ਤਾਂ ਅਸੀਂ ਕਿਹਾ ਹੀ ਨਹੀਂ ਸੀ, ਅਸੀਂ ਤਾਂ ਤੈਨੂੰ ਇਹ ਕਿਹਾ ਸੀਗਾ ਵੀ ਸਾਨੂੰ ਕੰਮ ਕਰ ਲੈਣ ਦੇ ਉਹਦੇ ਵਾਲਾ,
ਹਾਂ, ਉਹ ਉਹੀ ਕੰਮ ਸੀ। ਤੂੰ ਹੁਣ ਤਾਂ ਹੁਣ ਸਾਡਾ ਬੜਾ ਛੇੜਦਾ ਤੈਨੂੰ, ਨੇੜੇ ਨਹੀਂ ਹੁੰਦਾ ਤੇਰੇ।
ਵੇ ਹਜੇ ਵੀ ਉਹਦਾ ਉਹੀ ਹਾਲ ਆ।
ਹਾਂ
ਪਰ ਹੱਲ ਉਹਦਾ ਕੋਈ ਅੱਜ ਫੇਰ ਕਰੀਏ।
ਮਰ ਜਾਣੇ ਨੂੰ ਇਹ ਨਹੀਂ ਪਤਾ ਲੱਗਦਾ ਵੀ ਉਹਦੀ ਨਹੁੰ ਲੱਗਦੀ ਆ।
ਹਾਂ ਭਾਬੀ ਸੱਚੀ ਛੇੜਿਆ ਤੈਨੂੰ?
ਹੋਰ
ਕਿਤੇ ਗੱਲ ਤਾਂ ਨਹੀਂ ਬਣਾਉਂਦੀ?
ਅੱਖਾਂ ਨਾਲ ਦੇਖਿਓ, ਫਿਰ ਤੁਹਾਨੂੰ ਯਕੀਨ ਆ ਜਾਊ।
ਹਾਂ ਫੇਰ ਤਾਂ ਆ ਜਾਊ।
ਚੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਅਸੀਂ ਤੇਰੇ ਨਾਲ ਖੜਦੇ ਹਾਂ। ਜੇ ਸਾਨੂੰ ਯਕੀਨ ਆ ਗਿਆ ਨਾ ਵੀ ਤੈਨੂੰ ਵਾਕਈ ਛੇੜਦਾ, ਤੇਰੇ ਸਾਹਮਣੇ ਕੁੱਟੂ ਅੱਜ ਮੈਂ
ਭਾਬੀ ਫਿਰ ਰਿਸ਼ਤਾ ਕਰਾਏਗੀ
ਹਾਂ, ਮੇਰੇ ਸਾਹਮਣੇ ਕੁੱਟ ਦੋ ਇੱਕ ਵਾਰੀ, ਫੇਰ ਕਰਵਾਉ।
ਫੇਰ ਪੱਕਾ।
ਹਾਂ ਪੱਕਾ।
ਪੱਕਾ? ਸੋਚ ਲਾ ਫਿਰ।
ਵੇ ਸੋਚਣ ਵਾਲੀ ਕੀ ਗੱਲ ਆ, ਮੈਂ ਤਾਂ ਉਦੋਂ ਤੁਹਾਡੇ ਘਰੇ ਤਾਂ ਹੀ ਗਈ ਸੀ ਰਿਸ਼ਤੇ ਵਾਸਤੇ ਹੀ ਗੱਲ ਕਰਨ।
ਹਾਂ ਭਾਬੀ ਤੂੰ ਛੇੜਦਾ ਕਿੱਥੇ ਹੁੰਦਾ?
ਅੱਜ ਬੁੜੇ ਵਾਲਾ ਕੰਮ ਨਿਬੇੜ ਯਾਰ ਪਹਿਲਾਂ।
ਵੇ ਇੱਥੇ ਮੈਂ ਬੌਕਰ ਲਾਈ ਜਾਂਦੀ ਸੀ ਉਦੋਂ, ਆ ਗਲੀ 'ਚ ਲੰਘਦਾ ਮਰ ਜਾਣਾ, ਉਦੋਂ ਭੌਂਕ ਕੇ ਜਾਂਦਾ।
ਅੱਛਾ ਹਾਂ ਚੱਲ ਸਾਡੇ ਵਾਲਾ ਅੱਜ ਫਿਰ ਦੇੜੀਏ ਬੁੜੇ ਨੂੰ। ਪਹਿਲਾਂ ਬੁੜੀ ਨੂੰ ਲੈ ਕੇ ਆਈ ਓਏ, ਉਹ ਮੰਨਦੀ ਨਹੀਂ ਹੁੰਦੀ। ਭਾਈ ਬੁੜੀ ਲੈ ਕੇ ਆਉਣੇ ਸਾਡੇ ਵਾਲੀ ਜਗ੍ਹਾ, ਉਹ ਮੁੜ ਕੇ ਬਾਹਨਾ ਬੰਨਦੀ ਆ।
ਚੰਗਾ।
ਆ ਜਾ ਓਏ।
ਆਇਆ ਬੇਬੇ ਆ ਜਾ, ਫਿਰ ਉਹ ਯਕੀਨ ਨਹੀਂ ਮੰਨਦੀ ਹੁੰਦੀ। ਬਾਨਾ ਬੰਨ ਲਾ ਪੂਤ ਮਲੰਗ ਦੀਆਂ।
ਬੇਬੇ ਤੂੰ ਉਹਦੀਆਂ ਬਾਲੀਆਂ ਬਾਨਾਂ ਨਾ ਬੰਨਿਆ ਕਰ।
ਭਾਬੀ
ਹਾਂ
ਆ ਦੱਸ ਮੇਰੀ ਮਾਂ ਨੂੰ ਕਰਤੂਤ।
ਆਹ ਦੇਖ ਲਈ ਚਾਚੀ, ਹੁਣੇ ਆਉਣ ਵਾਲਾ ਹੈ ਤੇ ਇੱਥੇ ਮੈਂ ਝਾੜੂ ਲਾਉਣੀ ਆ ਨਾ, ਉਹਦੇ ਛੇੜ ਕੇ ਲੰਘਦਾ। ਤੂੰ ਆਪਦੀ ਅੱਖਾਂ ਨਾਲ ਦੇਖ ਲਈ ਅੱਜ।
ਆਹ ਕਰਤੂਤਾਂ ਕਰਦਾ ਮਲੰਗ।
ਫਿਰ ਤੁਸੀਂ ਸਾਨੂੰ ਕਹੇ ਨਹੀਂ ਆ ਬੇਬੇ, ਤੂੰ ਤੁਸੀਂ ਇਹਨਾਂ ਲੜਦੇ ਆ।
ਅੱਜ ਮੇਰੀ ਗੱਲ ਸੁਣੋ ਸਾਡੇ ਵਾਲਾ ਭੱਬ ਗਏ ਤੈਨੂੰ ਦੋਨੋਂ ਅੰਦਰ ਹੀ ਅੰਦਰ ਹੀ ਵੜੋ, ਮੈਂ ਉੱਧਰ ਖੜਦਾ, ਅੱਜ ਆਣ ਨਹੀਂ ਦੇਣਾ, ਅਸੀਂ ਤਾਂ ਥਾਪੜੇ ਲਾਵਾਂਗੇ।
ਆ ਬਸ ਆਉਣ ਵਾਲਾ ਹੀ ਆ, ਹੁਣੇ ਹੀ ਆ ਜਾਣਾ ਉਹਨੇ।
ਚਲੋ ਜਾਓ ਜਾਓ ਇੱਧਰ ਜਾਓ, ਜਾੜੋ ਸਿਮੇ ਤੂੰ ਵੀ ਜਾੜੋ, ਮੈਂ ਖੜਦਾ ਇੱਧਰ।
ਖੜ ਜਾ ਚਾਚੀ।
ਭਾਬੀ ਤੂੰ ਲਾ ਬੋਕਰ ਫਿਰ ਵੇਹਨੇ ਆ।
ਲੈ ਦੇਖ ਲੈ, ਉਹ ਆਈ ਜਾਂਦਾ ਨੱਚਦਾ।
ਮੱਖਣ ਦਿਆ ਡੋਲਿਆ, ਮਲਾਈ ਦਿਆ ਪੇੜਿਆ, ਕੀ ਹਾਲ ਆ ਤੇਰਾ? ਮਰ ਜਾਂ ਗੁੜ ਖਾ ਕੇ।
ਚਾਚਾ ਜੀ ਥੋੜੀ ਘਣੀ ਸ਼ਰਮ ਕਰਿਆ ਕਰੋ, ਤੁਹਾਡੀ ਨੌ ਧੀ ਦੇ ਥਾਂ ਤੇ ਆ ਮੈਂ।
ਯਾਰ ਖਾਈ ਕਿਉਂ ਨਹੀਂ ਮਰਦਾ ਕੰਜਰਾ?
ਤੁ- ਤੁ- ਤੁਸੀਂ ਮੇਰੇ ਮਗਰੇ ਰਹਿੰਦੇ ਹੋ?
ਹੈਂ,
ਤੇ ਹੋਰ ਤੈਨੂੰ ਐ ਨਹੀਂ ਪਤਾ
ਤੈਨੂੰ ਸੰਗ ਸ਼ਰਮ ਐ ਨਹੀਂ ਮਾੜੀ ਮੋਟੀ ਆ ਨਾ।
ਮੈਂ ਤਾਂ ਨੀਂਦਰੇ ਚ ਸੀ, ਮੈਨੂੰ ਪਤਾ ਨਹੀਂ ਲੱਗਿਆ।
ਵੀ ਤੇਰਾ ਭਰਾ ਅਸੀਂ ਹੁਣ ਲਾਉਣੇ ਆ।
ਆਪ ਨਾ ਕੁੱਟ, ਆਪ ਨਾ ਕੁੱਟ, ਆਪ ਨਾ ਕੁੱਟ।
ਓਏ ਆਏ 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 ਆਏ,
ਲੈ ਫੜਾ ਲੈ। ਆ ਜਾ ਚੱਲ। ਹਾਂ
ਓ ਛੱਡ ਦੇ, ਓ ਤੂੰ ਖੜੀ ਕੀ ਮੈਨੂੰ ਛਡਾ ਦੇ।
ਹਾਂ
ਆਏ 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 ਆਏ,
ਹਲੇ ਹਲੇ ਤੈਨੂੰ ਹਲੇ ਤੈਨੂੰ ਹੈ ਹਲੇ ਹਲੇ
ਮਰ ਜਾਣੀ ਸ਼ਰਮ ਨਹੀਂ ਆਉਂਦੀ।
ਪਾਣੀ ਦਾ ਪਾਣੀ ਨੂੰ ਪਾਣੀ ਪਿਆਓ ਕਰੀ, ਪਾਣੀ ਪਿਆ ਕੇ ਫਿਰ ਇਹਨੂੰ ਕੁੱਟਾਂਗੇ।
ਪਿਆਉਣਾ ਕੀ ਹੈ? ਉੱਤੇ ਬਾਲਟੀ ਭਰ ਕੇ ਡੋਲ ਦੇ ਇਹਦੇ ਤੇ।
ਓਹੋ, ਹੁਣ ਤਾਂ ਦੇਖ ਲੈ ਚਾਚੀ ਤੂੰ ਆਪਦੀ ਅੱਖੀ
ਖੜਾ ਕਰ ਇਹਨੂੰ, ਇਹਨੂੰ ਖੜਾ ਕਰ ਪਾਥ
ਦੇਖ ਲਿਆ, ਦੇਖ ਲਿਆ।
ਆਹ ਕਰਤੂਤਾਂ ਇਹਦੀਆਂ।
ਹੱਥ ਨੂੰ ਖੜਾ ਕਰ। ਪਿਆ ਰਹਿਣ ਦੇ ਯਾਰ, ਦਫਾ ਕਰ ਜਾ।
ਮਾਰ ਕੇ ਪਿਆਰ ਦੇ ਪਰ ਦਫਾ ਕਰ ਯਾਰ, ਮਾਰ ਦੇ ਪਰੇ ਮਲੰਗ ਨੂੰ। ਚੱਲ ਬੇਬੇ ਚੱਲ ਤੂੰ ਵੀ।
ਆ ਵੇਖ ਲੈ, ਤੂੰ ਸੱਚੀ ਬਣਦੀ ਹੁੰਦੀ ਸੀ।
ਹਾਂ ਕਰਤੂਤਾਂ ਕਰਦਾ।
ਉਹ ਕੰਜਰ ਦਿਓ, ਬਗਾਨੀ ਜਨਾਨੀ ਤੋਂ ਕਟਾ ਗਏ ਆ। ਜਿਉਣੇ ਮੋੜ ਨੂੰ ਫੜਨਾ ਬਹੁਤ ਮੁਸ਼ਕਲ ਹੈ।
ਫੜ ਯਾਰ।
ਸਾਲਿਆ ਓਏ।